ਜੇ ਤੁਹਾਨੂੰ ਬੁਖਾਰ ਆ ਰਿਹਾ ਹੈ, ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਪਰ ਜੇ ਵਾਰ-ਵਾਰ ਬੁਖਾਰ ਆ ਰਿਹਾ ਹੈ ਤਾਂ ਫਿਰ ਸੋਚਣ ਦੇ ਵਿਚਾਰ ਕਰਨ ਦੀ ਲੋੜ ਆ।
ਹੂੰ ਤੁਸੀਂ ਇੱਥੇ ਲੌਂਗ ਰੱਖਿਆ, ਅੱਜ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਬੜਾ ਵਧੀਆ ਹੱਲ ਲੈ ਕੇ ਆਏ ਆ। ਕਰਨਗੇ ਕੀ ਜੀ ਇਹ ਲੌਂਗ?
ਜਿਨ੍ਹਾਂ ਦਾ ਡਾਈਜੈਸ਼ਨ ਸਿਸਟਮ ਜਮਾ ਹੀ ਨਸ਼ਟ ਹੋ ਚੁੱਕਾ ਵਾ, ਯਾਨੀ ਕਿ ਨਾ ਤਾਂ ਡਾਈਜੈਸਟ ਹੋ ਰਿਹਾ ਵਾ ਔਰ ਨਾ ਕੁਝ ਬਾਹਰ ਆ ਰਿਹਾ ਵਾ, ਲੌਂਗ ਲੈਣ ਲੱਗ ਜਾਓ, ਗੱਡੀ ਆਉਣ ਲੱਗ ਜੇਗੀ। ਜਿਨ੍ਹਾਂ ਦਾ ਫੇਸ ਦਾ ਗਲੋ ਨਹੀਂ ਵੱਧ ਰਿਹਾ, ਲੌਂਗ ਵਧਾਏਗਾ। ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ, ਲੌਂਗ ਸਹੀ ਕਰੇਗਾ।
ਸਾਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਜਿਹੜਾ ਇਹ ਬੁਖਾਰ ਹੈ ਭੰਗੜੇ ਪਾਉਣ ਵਾਲਾ ਬੁਖਾਰ ਹੈ ਜਾਂ ਬੁਖਾਰ ਸਾਨੂੰ ਸੋਚਣ ਵਾਲਾ ਬੁਖਾਰ ਹੈ?
ਉਹਦੇ ਵਿੱਚ ਸਿੰਪਟਮ ਕੀ ਹੋਣਗੇ? ਸਭ ਤੋਂ ਪਹਿਲਾਂ ਤੁਹਾਡੇ ਮੂੰਹ ਦਾ ਸਵਾਦ ਕੌੜਾ ਹੋ ਜਾਏਗਾ, ਸਿਰ ਦਰਦ ਰਹੇਗਾ, ਪੇਟ 'ਚ ਦਰਦ ਰਹੇਗਾ, ਤੁਹਾਡਾ ਉੱਠਣ ਨੂੰ ਮਨ ਨਹੀਂ ਕਰੇਗਾ, ਸਰੀਰ ਮਤਲਬ ਕਿ ਇੰਨਾ ਕੁ ਨਿਢਾਲ ਹੋ ਜਾਏਗਾ ਕਿ ਐ ਕਰ ਜੀ ਕਰੇਗਾ ਕੋਈ ਦੋ ਬੰਦੇ ਮੈਨੂੰ ਚੱਕ ਕੇ ਉਠਾਉਣ। ਬੁਖਾਰ ਨਾਲ ਅੱਜ ਤੱਕ ਕੋਈ ਵੀ ਮਰਦਾ ਨਹੀਂ, ਕੋਈ ਮਰਿਆ ਨਹੀਂ ਅੱਜ ਤੱਕ।
ਹੂੰ
ਪਰ ਜੇ ਤੇਜ਼ ਬੁਖਾਰ ਦੇ ਵਿੱਚ ਕਿਸੇ ਅਣਜਾਣ ਡਾਕਟਰ ਵੱਲੋਂ ਦਿੱਤੀ ਹੋਈ ਗੋਲੀ, ਦਿੱਤਾ ਹੋਇਆ ਇੰਜੈਕਸ਼ਨ, ਉਹਦੇ ਨਾਲ ਮੌਤ ਹੋ ਸਕਦੀ ਹੈ, ਕਲੈਪਸ ਹੋ ਸਕਦੀ ਹੈ।
ਕਲੈਪਸ ਹੋ ਸਕਦਾ।
ਜੇ ਤੁਹਾਡੇ ਪਲੇਟਲੈਟ ਸੈੱਲ ਵਾਰ-ਵਾਰ ਘਟ ਰਹੇ ਨੇ, ਵਾਰ-ਵਾਰ ਡਾਊਨ ਜਾ ਰਹੇ ਨੇ, ਤਾਂ ਇਹਦਾ ਮਤਲਬ ਤੁਸੀਂ ਟਾਈਫਾਇਡ ਦੇ ਸ਼ਿਕਾਰ ਹੋਣ ਵਾਲੇ ਹੋ। ਆਪਦੀ ਇਲਾਜ, ਆਪਦੀ ਰਿਕਵਰੀ ਸ਼ੁਰੂ ਕਰ ਦਿਓ। ਔਰ ਅੱਜ ਇਸੇ ਲੌਂਗ ਦਾ ਇੱਕ ਐਡਾ ਕਰਾਮਾਤੀ ਫਾਰਮੂਲਾ ਲੈ ਕੇ ਆਏ ਆ, ਐਡਾ ਕਰਾਮਾਤੀ ਨੁਸਖਾ ਲੈ ਕੇ ਆਏ, ਤੁਹਾਡੇ ਸਰੀਰ ਦੇ ਵਿੱਚ ਪੰਜਾਹ ਘੋੜਿਆਂ ਨਾਲੋਂ ਵੱਧ ਭੱਜਣ ਦੀ ਸ਼ਕਤੀ ਔਰ ਦਸ ਹਾਥੀਆਂ ਨਾਲੋਂ ਵੱਧ ਤੁਹਾਡੇ ਅੰਦਰ ਸ਼ਕਤੀ ਪੈਦਾ ਕਰਨ ਵਾਲਾ ਅੱਜ ਇਦਾਂ ਦਾ ਇੱਕ ਇਮਿਊਨਿਟੀ ਬੂਸਟਰ ਤਿਆਰ ਕੀਤਾ ਵਾ, ਜਿੰਨੇ ਤੁਹਾਨੂੰ ਘੋੜੇ ਵਾਂਗ ਭੱਜਣ ਲਾ ਦੇਣ। ਟਾਈਫਾਇਡ ਦੀ ਦਵਾਈ ਬਣਾ ਕੇ ਲੈ ਕੇ ਆਇਆ।
ਲੌਂਗ ਨੂੰ
ਬਿਲਕੁਲ ਜੀ।
ਇਹ ਸਾਨੂੰ ਨੁਸਖਾ ਫਾਰਮੂਲਾ ਦੱਸੋ ਜੀ, ਕਿਵੇਂ ਬਣਨਾ ਇਹ?
ਨੁਸਖਾ ਫਾਰਮੂਲਾ ਬਹੁਤ ਹੀ ਸਿੰਪਲ ਤੇ ਸਾਦਾ ਵਾ। ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤਾਂ ਪੁਣਨ ਤੋਂ ਬਾਅਦ ਪਾਣੀ ਦਾ ਇੱਕ ਗਲਾਸ ਕੁਛ ਇੱਦਾਂ ਤਰ੍ਹਾਂ ਦਾ ਤੁਹਾਨੂੰ ਰੂਬਰੂ ਹੋਏਗਾ।
ਕੀ ਕਰੇਗਾ ਇੱਕ ਗਲਾਸ?
ਇਹ ਇੱਕ ਗਲਾਸ ਤੁਹਾਡੇ ਸਰੀਰ ਦਾ ਬਦਲੇਗਾ ਇਤਿਹਾਸ।
ਇਸ ਵੇਲੇ ਸ਼ਾਇਦ ਹੀ ਕੋਈ ਘਰ ਅਜਿਹਾ ਹੋਵੇ ਜਿੱਥੇ ਕਿਤੇ ਬੱਚੇ ਨੂੰ, ਜਵਾਨ ਨੂੰ ਜਾਂ ਫਿਰ ਬਜ਼ੁਰਗ ਨੂੰ ਬੁਖਾਰ ਨਾ ਹੋਇਆ ਹੋਵੇ, ਕਿਉਂਕਿ ਮੌਸਮ ਹੀ ਅਜਿਹਾ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਅਸੀਂ ਕੀ ਕਰੀਏ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi. ਬੁਖਾਰ ਦੀ ਗੱਲ ਅੱਜ ਚੱਲੀ ਹੈ ਤਾਂ ਬੁਖਾਰ ਦਾ ਹੱਲ ਵੀ ਤੁਹਾਨੂੰ ਦੱਸਾਂਗੇ। ਦੱਸਣਗੇ ਕੌਣ? ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਜੋੜਾ, ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ। ਇਹਨਾਂ ਨਾਲ ਗੱਲਬਾਤ ਕਰਕੇ ਅਸੀਂ ਸਮਝਾਂਗੇ ਕਿ ਜਿਹੜਾ ਇਸ ਵੇਲੇ ਬੁਖਾਰ ਚੱਲ ਰਿਹਾ ਹੈ, ਮੌਸਮ ਬਦਲਦੇ ਹੀ ਸਾਡੇ ਸਰੀਰ ਦਾ ਤਾਪਮਾਨ ਵੀ ਬਦਲ ਜਾਂਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat tv punjabi ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਇੱਕ ਵਾਰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਪਿਆਰ ਭਰੇ ਸਰੋਤਿਆਂ ਦਾ ਜਿਹੜੇ ਸਾਡੇ ਨੁਸਖਿਆਂ ਨੂੰ ਬਾਖੂਬੀ ਘਰ ਦੇ ਵਿੱਚ ਵਰਤ ਕੇ ਆਪਣੀ ਸਿਹਤ ਤੰਦਰੁਸਤ ਬਣਾ ਰਹੇ ਆ।
ਅੱਛਾ ਡਾਕਟਰ ਸਾਹਿਬ, ਅੱਜ ਗੱਲ ਕਰ ਰਹੇ ਹਾਂ ਅਸੀਂ ਬੁਖਾਰ ਦੀ। ਬੁਖਾਰ ਵੀ ਮਿਆਦੀ ਬੁਖਾਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਟਾਈਫਾਇਡ, ਬੜਾ ਪਰੇਸ਼ਾਨ ਕੀਤਾ ਪਿਆ ਹੈ ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਜਵਾਨਾਂ ਨੂੰ ਵੀ।
ਹਾਂ ਫਰੂਕੀ ਸਾਹਿਬ, ਪਹਿਲੀ ਗੱਲ ਤਾਂ ਇਹ ਆ ਕਿ ਜੇ ਤੁਹਾਨੂੰ ਬੁਖਾਰ ਆ ਰਿਹਾ ਹੈ ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ।
ਖੁਸ਼ੀ ਮਨਾਉਣੀ ਚਾਹੀਦੀ ਹੈ, ਮਤਲਬ ਤੁਹਾਨੂੰ ਬੁਖਾਰ ਹੋ ਗਿਆ ਤੇ ਅਸੀਂ ਫਿਰ ਭੰਗੜੇ ਪਾਈਏ
ਬਿਲਕੁਲ ਬਿਲਕੁਲ, ਭੰਗੜੇ ਪਾਈਏ, ਖੁਸ਼ ਹੋਣਾ ਚਾਹੀਦਾ। ਕਿਉਂਕਿ ਕਿਉਂ ਖੁਸ਼ ਹੋਣਾ ਚਾਹੀਦਾ? ਕਿਉਂਕਿ ਜੇ ਤੁਹਾਡੀ ਬੁਖਾਰ ਆ ਰਿਹਾ, it means ਤੁਹਾਡੀ ਬਾਡੀ ਜਿੰਦਾ ਹੈ, ਤੁਹਾਡੀ ਹਾਂ ਤੁਹਾਡੀ ਬਾਡੀ ਉਸ ਵਾਇਰਸ ਨਾਲ ਲੜ ਰਹੀ ਆ।
ਅੰਦਰੋਂ।
ਪਰ ਜੇ ਵਾਰ-ਵਾਰ ਬੁਖਾਰ ਆ ਰਿਹਾ ਤਾਂ ਫਿਰ ਸੋਚਣ ਦੇ ਵਿਚਾਰ ਕਰਨ ਦੀ ਲੋੜ ਆ।
ਹੂੰ ਓਕੇ,
ਦੇਖੋ, ਬੁਖਾਰ ਬਹੁਤ ਤਰ੍ਹਾਂ ਦਾ ਹੁੰਦਾ, ਸੀਜ਼ਨਲ ਬੁਖਾਰ ਹੋ ਗਿਆ, ਮੌਸਮੀ ਬੁਖਾਰ ਹੋ ਗਿਆ, ਆ ਬੈਕਟੀਰੀਆ ਵਾਇਰਸ ਤੋਂ ਬੁਖਾਰ ਹੋ ਗਿਆ, ਇਹ ਹਾਂ ਟਾਈਫਾਇਡ ਤਾਂ ਜੇ ਅਲੱਗ ਚਲਾ ਗਿਆ ਨਾ, ਇਹ ਬੁਖਾਰ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਠੀਕ ਹੋ ਜਾਂਦਾ।
ਟਾਈਫਾਇਡ,
ਹੁਣ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਹਾਂ ਟਾਈਫਾਇਡ, ਅੰਤੜੀਆਂ ਦਾ ਬੁਖਾਰ, ਇਹਨੂੰ ਅੰਤੜੀਆਂ ਦਾ ਬੁਖਾਰ ਬੋਲਿਆ ਜਾਂਦਾ।
ਠੀਕ ਹੈ, ਠੀਕ ਹੈ,
ਪਰ ਜੇ ਟਾਈਫਾਇਡ ਵਾਰ-ਵਾਰ ਸਾਡੀ ਬਾਡੀ 'ਚ ਆ ਰਿਹਾ, ਫਿਰ ਕਿਤੇ ਨਾ ਕਿਤੇ ਗੜਬੜ ਹੈ, ਉੱਥੇ ਲਈ ਸਾਨੂੰ ਸੋਚਣਾ ਤੇ ਵਿਚਾਰਨਾ ਪੈਣਾ ਹੈ।
ਗੜਬੜ ਹੈ।
ਤੇ ਹਾਂਜੀ, ਸਭ ਤੋਂ ਪਹਿਲਾਂ
ਅੱਛਾ, ਲੱਛਣ ਕੀ ਹੋਣਗੇ? ਸਾਨੂੰ ਕਿਵੇਂ ਪਤਾ, ਸਾਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਜਿਹੜਾ ਇਹ ਬੁਖਾਰ ਹੈ ਭੰਗੜੇ ਪਾਉਣ ਵਾਲਾ ਬੁਖਾਰ ਹੈ ਜਾਂ ਬੁਖਾਰ ਸਾਨੂੰ ਸੋਚਣ ਵਾਲਾ ਬੁਖਾਰ ਹੈ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜੇ ਦੇਖੋ ਤੁਹਾਡੇ ਕੁਝ ਦਿਨਾਂ 'ਚ ਠੀਕ ਹੋ ਰਿਹਾ ਹੈ ਤਾਂ ਤੁਸੀਂ ਸਮਝੋ ਠੀਕ, ਪਰ ਜੇ ਬੁਖਾਰ ਲੰਮਾ ਸਮਾਂ ਚੱਲ ਰਿਹਾ ਉਹਦੇ ਵਿੱਚ ਸਿੰਪਟਮ ਕੀ ਹੋਣਗੇ? ਸਭ ਤੋਂ ਪਹਿਲਾਂ ਤੁਹਾਡੇ ਮੂੰਹ ਦਾ ਸਵਾਦ ਕੌੜਾ ਹੋ ਜਾਏਗਾ, ਠੀਕ ਆ।
ਜੀ ਜੀ ਜੀ,
ਦੂਸਰੇ ਨੰਬਰ ਤੇ ਸਿਰ ਦਰਦ ਰਹੇਗਾ, ਪੇਟ 'ਚ ਦਰਦ ਰਹੇਗਾ, ਠੀਕ ਹੈ ਜੀ। ਤੀਸਰੇ ਨੰਬਰ ਤੇ ਜਿਹੜਾ ਤੁਹਾਡਾ ਉੱਠਣ ਨੂੰ ਮਨ ਨਹੀਂ ਕਰੇਗਾ, ਥਕਾਵਟ ਮਹਿਸੂਸ ਕਰੋਗੇ, ਲੇਜੀਪਨ ਮਹਿਸੂਸ ਕਰੋਗੇ, ਮਤਲਬ ਅਸੀਂ ਉੱਠੇ ਹਾਂ ਫਿਰ ਸਾਡਾ ਡਿੱਗੂ ਸਰੀਰ ਮਤਲਬ ਕਿ ਇੰਨਾ ਕੁ ਨਿਢਾਲ ਹੋ ਜਾਏਗਾ ਕਿ ਐ ਕਰੋ ਜੀ ਕਰੇਗਾ ਕੋਈ ਦੋ ਬੰਦੇ ਮੈਨੂੰ ਚੱਕ ਕੇ ਉਠਾਉਣ।
ਠੀਕ ਹੈ, ਠੀਕ ਹੈ,
ਇਹ ਇਹ ਇਹਦੇ ਚ ਸਿੰਪਟਮ, ਇਹ ਟਾਈਫਾਇਡ ਦੇ ਵਿੱਚ ਲੱਛਣ ਆਉਣੇ ਸ਼ੁਰੂ ਹੋ ਜਾਣਗੇ।
ਠੀਕ ਹੈ ਜੀ।
ਫਿਰ ਅੱਗੇ ਤੋਂ ਬਾਅਦ ਚ ਸਾਡਾ ਪੇਟ ਖਰਾਬ ਹੋਣਾ ਸ਼ੁਰੂ ਹੋ ਜਾਏਗਾ। ਔਰ ਇੱਕ ਚੀਜ਼ ਹੋਰ ਆ, ਟਾਈਫਾਇਡ ਦੇ ਵਿੱਚ ਸੋਜਾ ਆਏਗਾ
ਕਿਸੇ ਨਾ ਕਿਸੇ ਅੰਗ ਤੇ।
ਬਿਲਕੁਲ। ਫਿਰ ਦੂਜੇ ਨੰਬਰ ਤੇ ਸਾਰੇ ਸਰੀਰ 'ਚ, ਫਰੂਕੀ ਸਾਹਿਬ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਬੜੇ ਲੋਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਬਾਡੀ 'ਚ ਟਾਈਫਾਇਡ ਹੋਇਆ ਕਿਉਂ, ਕਿਵੇਂ ਉਹਨਾਂ ਦੀ ਬਾਡੀ 'ਚ ਦਰਦਾਂ ਹੋ ਰਹੀਆਂ ਆ, ਆ ਜੋੜ ਦੁਖ ਰਹੇ ਆ, ਆ ਸਾਰੇ ਮੋਢੇ ਗੋਡੇ ਸਭ ਕੁਝ ਦੁਖ ਰਿਹਾ, ਉਹ ਕਮਜ਼ੋਰੀ ਆ ਗਈ, ਕਿਉਂਕਿ ਉਲਟੀਆਂ ਇਸ ਤਰ੍ਹਾਂ ਮਨ ਹੋਣਾ, ਕਿਉਂਕਿ ਇਹ ਟਾਈਫਾਇਡ ਨੇ ਇਹਨਾਂ ਜੋੜਾਂ 'ਚ ਦਰਦਾਂ ਲੈ ਕੇ ਆਉਣੀਆਂ।
ਹੂੰ ਕਮਜ਼ੋਰੀ ਹੈ, ਥਕਾਵਟ ਹੈ, ਉਲਟੀਆਂ,
ਉਹ ਦਰਦਾਂ ਦੀ ਦਵਾਈ ਖਾਈ ਰਹੇ ਪਰ ਟਾਈਫਾਇਡ ਚੈੱਕ ਹੀ ਨਹੀਂ ਕਰਵਾਉਂਦੇ।
ਓਕੇ,
ਉਹ ਫਿਰ ਟਾਈਫਾਇਡ ਇੰਨਾ ਸਮਾਂ ਲੰਮਾ ਚੱਲ ਜਾਂਦਾ, ਵਿਗੜ ਜਾਂਦਾ, ਫਿਰ ਉਦੋਂ ਬਾਅਦ 'ਚ ਉਹ ਬੁਢਾਪੇ 'ਚ ਆ ਕੇ ਬਹੁਤ ਤੰਗ ਕਰਦਾ।
ਵਿਗੜ ਜਾਂਦਾ।
ਪਰ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਲੈ ਕੇ ਆਏ ਆ, ਕੁਝ ਦਿਨਾਂ ਦੇ ਵਿੱਚ ਵੀ ਤੁਸੀਂ ਇਸ ਚੀਜ਼ ਤੋਂ ਆਜ਼ਾਦੀ ਲੈ ਸਕਦੇ ਹੋ।
ਹੂੰ ਕੀ ਬਾਤ ਹੈ। ਜੀ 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 ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ। ਕਟਾਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਹਮੇਸ਼ਾ ਦੀ ਤਰ੍ਹਾਂ haqeeqat tv punjabi ਤੇ।
ਧੰਨਵਾਦ ਜੀ haqeeqat tv punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੀਆਂ ਵੀਡੀਓ, ਜਿੰਨੇ ਫਾਰਮੂਲੇ, ਜਿੰਨੇ ਨੁਸਖੇ ਅੱਜ ਤੱਕ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਜੀ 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 ਅੱਛਾ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਹੈ, ਗੁਰਬਖਸ਼ ਸਿੰਘ ਨਾਗੀ ਸਾਹਿਬ ਨੇ, ਕਿ ਜਿਹੜਾ ਟਾਈਫਾਇਡ ਬੁਖਾਰ ਹੈਗਾ ਇਹਦੇ ਲੱਛਣ ਕੀ ਨੇ, ਉਹਨਾਂ ਨੇ ਦਸ ਬਾਰਾਂ ਲੱਛਣ ਲਗਾਤਾਰ ਗਿਣਾਏ ਨੇ। ਤੁਸੀਂ ਕਾਰਨ ਦੱਸੋਗੇ, ਕਾਰਨ ਕੀ ਹੁੰਦਾ ਬੁਖਾਰ ਦਾ, ਕਿਉਂ ਹੋ ਜਾਂਦਾ ਟਾਈਫਾਇਡ ਜਾਂ ਬੁਖਾਰ ਵਿਗੜ ਕਿਉਂ ਜਾਂਦਾ?
ਬਿਲਕੁਲ ਜੀ ਬਿਲਕੁਲ। ਦੇਖੋ, ਜੇ ਆਪਾਂ ਗੱਲ ਕਰੀਏ, ਹਰ ਵਾਰ ਦੀ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਰੋਗ ਤੁਹਾਡਾ ਗੁਆਂਢੀ ਨਹੀਂ ਲੈ ਕੇ ਆਇਆ, ਰੋਗ ਪਰਮਾਤਮਾ ਨਹੀਂ ਲੈ ਕੇ ਆਇਆ, ਰੋਗ ਤੁਹਾਡਾ ਪਾਰਟਨਰ ਨਹੀਂ ਲੈ ਕੇ ਆਇਆ, ਰੋਗ ਤੁਸੀਂ ਖੁਦ ਲੈ ਕੇ ਆਏ ਹੋ। ਖੁਦ ਕਿਵੇਂ ਲੈ ਕੇ ਆਏ ਹੋ? ਆਪਦਾ ਲਾਈਫ ਸਟਾਈਲ ਚੇਂਜ ਕਰਕੇ, ਆਪਦੇ ਉੱਠਣ ਬੈਠਣ ਦਾ ਤਰੀਕਾ ਬਦਲ ਕੇ, ਆਪਦੇ ਖਾਣ ਪੀਣ ਦਾ ਤਰੀਕਾ ਬਦਲ ਕੇ, ਆਪਦੇ ਸੌਣ ਦਾ ਸਮਾਂ ਬਦਲ ਕੇ। ਜੇ ਤੁਸੀਂ ਇਹ ਚੀਜ਼ਾਂ ਨੂੰ ਬਦਲਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਦਿੱਕਤਾਂ ਆਉਂਦੀਆਂ ਨੇ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਉੱਠਣ ਬੈਠਣ ਦੀ, ਫਰੂਕੀ ਸਾਹਿਬ, ਜੇ ਆਪਾਂ ਗੱਲ ਕਰੀਏ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਦੀ, ਉਦੋਂ ਆਪਣੇ ਬਜ਼ੁਰਗ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਜਦੋਂ ਸੌਂਦੇ ਸੀਗੇ ਤਾਂ ਖੁੱਲ੍ਹੇ ਏਰੀਏ 'ਚ ਸੌਂਦੇ ਸੀ, ਯਾਨੀ ਕਿ ਖੁੱਲ੍ਹਾ ਵਿਹੜਾ ਹੁੰਦਾ ਸੀਗਾ, ਉਦੋਂ ਸੌਂਦੇ ਸੀ। ਹੁਣ ਇਹਦੇ ਨਾਲ ਕੀ ਹੁੰਦਾ ਸੀਗਾ? ਇਹਦੇ ਨਾਲ ਤੁਹਾਨੂੰ ਰਾਤ ਨੂੰ ਮੂਨ ਥੈਰੇਪੀ, ਯਾਨੀ ਕਿ ਚੰਦਰਮਾ ਦੀ ਰੋਸ਼ਨੀ ਬਾਈ ਡਿਫਾਲਟ ਮਿਲਦੀ ਸੀ, ਜਿਹਦੇ ਨਾਲ ਤੁਹਾਡੀ ਸਰੀਰ ਦੀ health ਬਹੁਤ ਵਧੀਆ ਰਹਿੰਦੀ ਸੀ। ਔਰ ਦੂਸਰੇ ਨੰਬਰ ਤੇ ਜਿਹੜੇ ਸਰੀਰ ਦੀ ਅੱਜ ਲੋੜ ਵਾ, ਜਿਹੜੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਆਇਆ ਤੇ ਕਦੋਂ ਗਿਆ, ਉਹ ਆ ਸੂਰਜ ਦੇਵਤਾ, ਸੂਰਜ। ਉਦੋਂ ਕੀ ਹੁੰਦਾ ਸੀਗਾ, ਜਦੋਂ ਤੁਸੀਂ ਰਾਤ ਨੂੰ ਬਾਹਰ ਸੌਂਦੇ ਸੀਗੇ, ਸਵੇਰੇ ਪੰਜ ਵਜੇ ਤੁਹਾਨੂੰ ਕੋਈ ਨਾਲ ਦਾ ਬੰਦਾ ਨਹੀਂ ਉਠਾਉਂਦਾ ਸੀ, ਤੁਹਾਨੂੰ ਸੂਰਜ ਦੀਆਂ ਕਿਰਨਾਂ ਜਗਾਉਂਦੀਆਂ ਸੀਗੀਆਂ ਜਦੋਂ ਉਹ ਤੁਹਾਡੇ ਚਿਹਰੇ ਤੇ ਪੈਂਦੀਆਂ ਸੀਗੀਆਂ। ਔਰ ਦੂਜੇ ਨੰਬਰ ਤੇ ਫਿਰ ਸੂਰਜ ਵਾ ਜਿਹੜਾ, ਉਹ ਵੀ ਤੁਹਾਨੂੰ ਮਿਲਦਾ ਸੀ, ਉਹਦੀਆਂ ਕਿਰਨਾਂ ਵੀ ਮਿਲਦੀਆਂ ਸੀਗੀਆਂ। ਉਹਦੇ ਨਾਲ ਤੁਹਾਡੇ ਸਰੀਰ ਦੀ ਜਿਹੜੀ ਇਮਿਊਨਿਟੀ ਲੈਵਲ ਵਾ, ਸਰੀਰ ਦੇ ਵਿੱਚ ਤਾਕਤ ਵਾ, ਉਹ ਆਪਣੇ ਆਪ ਵੱਧ ਜਾਂਦੀ ਸੀ। ਔਰ ਦੂਸਰੇ ਨੰਬਰ 'ਤੇ ਆਪਾਂ ਗੱਲ ਕਰੀਏ ਖਾਣ ਪੀਣ ਦੀ, ਖਾਣ ਪੀਣ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੁੰਦਾ ਸੀਗਾ, ਜਿਹੜੀ ਤੋੜੀ ਹੁੰਦੀ ਆ, ਤੋੜੀ ਵਾਲੀ ਦਾਲ ਬਣਦੀ ਸੀਗੀ, ਤੋੜੀ 'ਚ ਸਬਜ਼ੀ ਬਣਦੀ ਸੀਗੀ, ਦੂਜੇ ਨੰਬਰ ਤੇ ਚੁੱਲ੍ਹੇ ਉੱਤੇ ਬਣਦੀ ਸੀਗੀ। ਸਭ ਤੋਂ ਵੱਡੀ ਗੱਲ, ਅੱਜ ਆਪਾਂ ਨੂੰ ਪਤਾ ਘਰਾਂ ਦੇ ਵਿੱਚ ਐਲ ਪੀ ਜੀ ਆ ਗਈ ਹੈ, ਠੀਕ ਆ, ਦੋ ਮਿੰਟ ਦੇ ਵਿੱਚ ਸਭ ਕੁਝ ਤਿਆਰ ਆ। ਫਿਰ ਸਭ ਤੋਂ ਵੱਡੀ ਗੱਲ ਕੁੱਕਰ, ਪ੍ਰੈਸ਼ਰ ਕੁੱਕਰ, ਦੋ ਸੀਟੀਆਂ ਮਾਰੀਆਂ ਤੇ ਜਿਹੜੀ ਚੀਜ਼ ਮਰਜ਼ੀ ਬਣਾਓ। ਸਭ ਤੋਂ ਵੱਡਾ ਲੋਸ ਤੁਹਾਡਾ ਉਹ ਕਰ ਰਹੀ ਹੈ। ਔਰ ਦੂਸਰੇ ਨੰਬਰ ਤੇ ਖਾਣ ਪੀਣ ਦਾ ਤਰੀਕਾ। ਹੁਣ ਜੇ ਮੈਂ ਗੱਲ ਕਰਾਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਜਦੋਂ ਵੀ ਰੋਟੀ ਖਾਂਦੇ ਸੀ, ਜਦੋਂ ਵੀ ਭੋਜਨ ਖਾਂਦੇ ਸੀਗੇ, ਤਾਂ ਸਭ ਤੋਂ ਪਹਿਲਾਂ ਉਹ ਭੁੰਜੇ ਬੈਠਦੇ ਸੀਗੇ ਚਟਾਈ ਵਿਛਾ ਕੇ। ਦੂਸਰੇ ਨੰਬਰ ਤੇ ਉਹ ਰੱਬ ਦਾ ਸ਼ੁਕਰ ਕਰਦੇ ਸੀ ਤੇ ਫੇਰ ਭੋਜਨ ਖਾਂਦੇ ਸੀ। ਪਰ ਅੱਜ ਅਲੱਗ-ਅਲੱਗ ਤਰ੍ਹਾਂ ਦੇ ਡਾਈਨਿੰਗ ਟੇਬਲ, ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮ ਦੀਆਂ ਚੀਜ਼ਾਂ ਆ ਗਈਆਂ ਨੇ ਜਿਹੜੀਆਂ ਸਭ ਤੋਂ ਵੱਡਾ ਨੁਕਸਾਨ ਕਰਦੀਆਂ ਨੇ ਤੁਹਾਡੇ ਇਸ ਬੈਕਟੀਰੀਆ ਨੂੰ ਵਧਣ ਨੂੰ। ਬੈਕਟੀਰੀਆ ਮੈਂ ਕਿਉਂ ਕਹਿ ਰਿਹਾ? ਕਿਉਂਕਿ ਟਾਈਫਾਇਡ ਹਮੇਸ਼ਾ ਤੁਹਾਡੀ ਬੋਡੀ ਅੰਦਰ ਜਦੋਂ ਬੈਕਟੀਰੀਆ ਵੱਧਦਾ ਵਾ, ਉਸ ਤੋਂ ਬਾਅਦ ਹੀ ਅੰਦਰ ਇਹਦੇ ਨਾਲ ਬਿਲਕੁਲ, ਇਹਦੇ ਨਾਲ ਤੁਹਾਡੇ ਪਲੇਟਲੈਟ ਸੈੱਲ ਡਾਊਨ ਹੋਣਗੇ ਹੋਣਗੇ।
ਖਾਸ ਤਰ੍ਹਾਂ ਦਾ ਬੈਕਟੀਰੀਆ।
ਜਿਨ੍ਹਾਂ ਦੇ ਸੈੱਲ ਵਾਰ-ਵਾਰ ਘਟ ਰਹੇ ਆ, ਉਹਨਾਂ ਨੂੰ ਟਾਈਫਾਇਡ ਦੀ ਸਮੱਸਿਆ ਆਉਣੀ ਹੋਣੀ। ਔਰ ਕਿਉਂਕਿ ਇਹ ਸਿਗਨਲ ਵਾ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਕਹਿੰਦਾ ਵੀ ਜਦੋਂ ਕੋਈ ਰੋਗ ਆਉਣਾ, ਪਹਿਲਾਂ ਤੁਹਾਡਾ ਦਰਵਾਜ਼ਾ ਖੜਕਾਊਗੀ। ਜੇ ਤੁਹਾਡੇ ਪਲੇਟਲੈਟ ਸੈੱਲ ਵਾਰ-ਵਾਰ ਘਟ ਰਹੇ ਨੇ, ਵਾਰ-ਵਾਰ ਡਾਊਨ ਜਾ ਰਹੇ ਨੇ, ਤਾਂ ਇਹਦਾ ਮਤਲਬ ਤੁਸੀਂ ਟਾਈਫਾਇਡ ਦੇ ਸ਼ਿਕਾਰ ਹੋਣ ਵਾਲੇ ਹੋ। ਆਪਦੀ ਇਲਾਜ, ਆਪਦੀ ਰਿਕਵਰੀ ਸ਼ੁਰੂ ਕਰ ਦਿਓ।
ਜੀ ਜੀ ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ। ਬਹੁਤ ਵਾਰ ਹੁੰਦਾ ਜੀ ਕਿ ਜਿਹੜਾ ਡਾਕਟਰ ਹੈਗਾ, ਜਦੋਂ ਬੁਖਾਰ 'ਚ ਅਸੀਂ ਕਿਸੇ ਵੀ ਡਾਕਟਰ ਕੋਲ ਜਾਂਦੇ ਹਾਂ ਤੇ ਬੁਖਾਰ ਬਹੁਤ ਜ਼ਿਆਦਾ ਤੇਜ਼ ਹੁੰਦਾ, ਤਾਂ ਉਹ ਕਹਿੰਦਾ ਜੀ ਦਵਾਈ ਨਹੀਂ ਦੇਣੀ ਜੀ ਇਹਨੂੰ ਤੇਜ਼ ਬੁਖਾਰ 'ਚ, ਟੀਕਾ ਨਹੀਂ ਲਾ ਸਕਦਾ ਤੇਜ਼ ਬੁਖਾਰ 'ਚ। ਉਹਦਾ ਕੀ ਕਾਰਨ ਹੁੰਦਾ? ਜਾਂ ਬਹੁਤ ਸਾਰੇ ਡਾਕਟਰ ਨੇ ਜਿਹੜਾ ਰੋਟੀ ਵੀ ਬੰਦ ਕਰ ਦਿੰਦੇ ਨੇ ਬੁਖਾਰ 'ਚ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹ ਚੀਜ਼ ਵਾਕਈ ਤੁਹਾਡਾ ਸਵਾਲ ਬਹੁਤ ਜਾਇਜ਼ ਹੈ ਇਹਦੇ ਲਈ, ਕਿਉਂਕਿ ਦੇਖੋ ਸਾਡੇ ਪਹਿਲੋਂ ਨਾ ਸਾਡੇ ਜਿਹੜੇ ਬਜ਼ੁਰਗ ਸੀ ਨਾ, ਉਹ ਬੜੇ ਤਗੜੇ ਡਾਕਟਰ ਸੀ।
ਹੂੰ
ਅੱਜ ਕਹਿ ਦਿੰਦੇ ਬਾਪੂ ਤੈਨੂੰ ਕੀ ਪਤਾ, ਕਹਿੰਦਾ ਬਾਪੂ ਤੈਨੂੰ ਕੁਝ ਨਹੀਂ ਪਤਾ, ਪਰ ਉਸ ਬਾਪੂ ਨੂੰ ਬਹੁਤ ਕੁਝ ਪਤਾ ਸੀ। ਉਹ ਨਾ ਪਤਾ ਹੁੰਦਿਆਂ ਵੀ ਪੜ੍ਹਿਆ ਲਿਖਿਆ ਤਾਂ ਨਹੀਂ ਸੀ, ਪਰ ਬਾਈ ਡਿਫਾਲਟ ਉਹਦੇ ਕੋਲ health ਵਾਈਜ਼ ਨੌਲੇਜ, ਗਿਆਨ ਸੀ।
ਗਿਆਨ ਸੀ।
ਉਹ ਤਾਂ ਹੀ ਸੌ ਸਾਲ ਉਮਰ ਭੋਗ ਕੇ ਗਿਆ, ਤਾਂ ਹੀ ਉਹ ਪੰਜ ਤੋਂ ਸੱਤ ਬੱਚੇ ਉਹਦੇ ਘਰੇ ਖੇਡਦੇ ਸੀ।
ਠੀਕ ਹੈ।
ਠੀਕ ਹੈ ਨਾ? ਅੱਜ ਵਾਲਾ ਜਿਹੜਾ ਉਹਨੂੰ ਕਹਿ ਦਿੰਦਾ, ਪਰ ਉਸ ਜਦੋਂ ਘਰ ਦੇ ਵਿੱਚ ਕਿਸੇ ਨੂੰ ਫੀਵਰ ਹੁੰਦਾ ਸੀ ਨਾ, ਉਹ ਡਾਕਟਰ ਕੋਲ ਜਾਣ ਦੀ ਬਜਾਏ ਸਭ ਤੋਂ ਪਹਿਲਾਂ ਉਹ ਨਾ ਠੰਡੇ ਪਾਣੀ ਦੇ ਪੱਟੀਆਂ ਕਰਦੇ ਸੀ ਮੱਥੇ ਤੇ, ਕਿਉਂਕਿ ਜਿਹੜੀ ਗਰਮੈਸ਼ ਵਧੀ ਹੋਈ ਆ ਉਹਨੂੰ ਠੰਡਕ ਦੇਣ ਲਈ ਪੱਟੀਆਂ ਕੀਤੀਆਂ।
ਹੂੰ ਹੂੰ
ਹੁਣ ਦੇਖੋ ਇੱਕ ਚੀਜ਼ ਹੋਰ ਫਰੂਕੀ ਸਾਹਿਬ, ਬੁਖਾਰ ਨਾਲ ਅੱਜ ਤੱਕ ਕੋਈ ਵੀ ਮਰਦਾ ਨਹੀਂ, ਕੋਈ ਮਰਿਆ ਨਹੀਂ ਅੱਜ ਤੱਕ, ਪਰ ਜੇ ਤੇਜ਼ ਬੁਖਾਰ ਦੇ ਵਿੱਚ ਕਿਸੇ ਅਣਜਾਣ ਡਾਕਟਰ ਵੱਲੋਂ ਦਿੱਤੀ ਹੋਈ ਗੋਲੀ, ਦਿੱਤਾ ਹੋਇਆ ਇੰਜੈਕਸ਼ਨ, ਉਹਦੇ ਨਾਲ ਮੌਤ ਹੋ ਸਕਦੀ ਹੈ, ਕਲੈਪਸ ਹੋ ਸਕਦਾ।
ਹੂੰ ਕਲੈਪਸ ਹੋ ਸਕਦਾ, ਠੀਕ ਹੈ।
ਇਸੇ ਲਈ ਜਦੋਂ ਬੁਖਾਰ ਤੁਹਾਡਾ ਸੌ ਤੋਂ ਉੱਪਰ ਜਾ ਰਿਹਾ, ਇੱਕ ਸੌ ਦੋ ਜਾ ਰਿਹਾ, ਇੱਕ ਸੌ ਤਿੰਨ ਜਾ ਰਿਹਾ, ਉਸ ਟਾਈਮ ਤੇ ਜਿਹੜਾ ਚੰਗਾ ਡਾਕਟਰ ਆ, ਜਿਹਦੀ ਤੁਸੀਂ ਸਲਾਹ ਲਓਗੇ, ਉਹ ਤੁਹਾਨੂੰ ਦਵਾਈ ਦੀ ਸਲਾਹ ਨਹੀਂ ਦਊਗਾ। ਉਹ ਕਹੂਗਾ ਸਭ ਤੋਂ ਪਹਿਲਾਂ ਇਹਦਾ ਬੁਖਾਰ ਉਤਾਰ ਕੇ ਲੈ ਕੇ ਆਓ, ਫਿਰ ਉਹ ਤੋਂ ਬਾਅਦ ਚ ਆਪਾਂ ਟ੍ਰੀਟਮੈਂਟ ਕਰਾਂਗੇ। ਹੁਣ ਬੁਖਾਰ ਕਿਵੇਂ ਉਤਾਰਨਾ?
ਓਕੇ।
ਉਹ ਉਤਾਰਨ ਲਈ ਆਪਾਂ ਨੂੰ ਉਹ ਠੰਡੇ ਪਾਣੀ ਦੀਆਂ ਪੱਟੀਆਂ ਮੱਥੇ ਦੇ ਉੱਪਰ ਕਰਨੀਆਂ ਪੈਂਦੀਆਂ, ਜਿਹਦੇ ਨਾਲ ਸਾਡੇ ਸਰੀਰ ਦੀ ਜਿਹੜੀ ਅੰਦਰ ਬੈਕਟੀਰੀਆ ਜਿਹੜਾ ਇੱਕ ਉਹਨੂੰ ਲੜਨ ਲਈ ਇੱਕ ਦੇਖੋ ਪਾਵਰ, ਕੋਈ ਵੀ ਇੱਕ ਫੌਜ ਤਾਂ ਹੁੰਦੀ ਹੁੰਦੀ ਨਾ, ਮੰਨ ਲਓ ਕੋਈ ਇੱਕ ਤਾਂ ਬੈਕਟੀਰੀਆ ਬਾਡੀ 'ਚ ਵਧਿਆ, ਹੁਣ ਦੇਖੋ ਸਾਡੀ ਬਾਡੀ ਨੂੰ ਉਸ ਬੈਕਟੀਰੀਆ ਨੂੰ ਖਤਮ ਕਰਨ ਲਈ ਆਪਦਾ ਲੈਵਲ ਤੋਂ ਉੱਪਰ ਲੈ ਕੇ ਜਾਣਾ ਹੈ ਨਾ। ਹੁਣ ਮੰਨ ਲਓ ਉਹ ਬੈਕਟੀਰੀਆ ਦਾ ਲੈਵਲ ਆ ਹੈ, ਹੁਣ ਜੇ ਸਾਡੀ ਬਾਡੀ ਦਾ ਲੈਵਲ ਇਹ ਹੋਊਗਾ ਤਾਂ ਫਿਰ ਇਹ ਹਾਵੀ ਹੋ ਜਾਊਗਾ।
ਹੂੰ ਹੂੰ
ਹੁਣ ਇਹਨੂੰ ਖਤਮ ਕਰਨ ਲਈ ਸਾਡੀ ਬਾਡੀ ਦੇ ਲੈਵਲ ਨੇ ਉੱਪਰ ਜਾਣਾ। ਇਸੇ ਲਈ ਫਿਰ ਉਹ ਬੁਖਾਰ ਦੇ ਰੂਪ 'ਚ ਜੇ ਗੱਲ ਕਰਾਂ, ਜਿਹਦੇ ਵਿੱਚ ਇੱਕ ਸੌ ਦੋ ਤੋਂ ਤਿੰਨ ਚਾਰ ਤਿੱਕਰ ਜਿਹੜਾ ਉਹਦਾ ਟੈਂਪਰੇਚਰ ਹੁੰਦਾ, ਜਦੋਂ ਇਹ ਟੈਂਪਰੇਚਰ ਇਸ ਲੈਵਲ ਤੇ ਵੱਧਦਾ, ਤਾਂ ਫਿਰ ਉਸ ਬੈਕਟੀਰੀਆ ਨੂੰ ਖਤਮ ਕਰਦਾ। ਜਦੋਂ ਬੈਕਟੀਰੀਆ ਖਤਮ ਹੋਏਗਾ, ਫਿਰ ਅਸੀਂ ਇਸ ਟਾਈਫਾਇਡ ਤੋਂ ਆਜ਼ਾਦ ਹੋ ਸਕਦੇ ਹਾਂ। ਇਹ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇੱਕ ਚੀਜ਼ ਨੋਟ ਕਰ ਲਿਓ, ਜਦੋਂ ਬੁਖਾਰ ਜ਼ਿਆਦਾ ਹੈ ਤਾਂ ਤੁਸੀਂ ਦਵਾਈ ਨਹੀਂ ਲੈਣੀ ਫਰੂਕੀ ਸਾਹਿਬ, ਪੱਟੀਆਂ ਠੰਡੀਆਂ ਬਿਲਕੁਲ ਪੱਟੀਆਂ ਲਾ ਕੇ ਫਿਰ ਉਹ ਬੁਖਾਰ ਨੂੰ ਡਾਊਨ ਕਰਨਾ।
ਸਗੋਂ ਪੱਟੀਆਂ ਲਾ ਕੇ ਬੁਖਾਰ ਪਹਿਲਾਂ ਸੈੱਟ ਕਰਨਾ।
ਜਦੋਂ ਬੁਖਾਰ ਦਾ ਲੈਵਲ ਸੌ ਦੇ ਅੰਦਰ ਬਾਹਰ ਆਏਗਾ, ਫਿਰ ਜਾ ਕੇ ਤੁਸੀਂ ਕੋਈ ਇੰਜੈਕਸ਼ਨ, ਕੋਈ ਮੈਡੀਸਨ ਲੈ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ ਹੈ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅੱਛਾ, ਕੀ ਕਰੇਗਾ ਜੀ ਲੌਂਗ? ਹੁਣ ਤੁਸੀਂ ਇੱਥੇ ਲੌਂਗ ਰੱਖਿਆ, ਅੱਜ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਬੜਾ ਵਧੀਆ ਹੱਲ ਲੈ ਕੇ ਆਏ ਆ। ਟਾਈਫਾਇਡ ਦਾ ਜਿਹੜਾ ਹੱਲ ਹੈਗਾ ਕੁਦਰਤ ਨੇ ਇਹਨਾਂ ਲੌਂਗਾਂ ਦੇ ਵਿੱਚ ਰੱਖਿਆ ਹੈ। ਔਰ ਕੀ ਕਰਨਗੇ ਕੀ ਜੀ ਇਹ ਲੌਂਗ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਦੇਖੋ ਜਿਹੜੀ ਅੱਜ ਇੱਕ ਚੀਜ਼ ਲੈ ਕੇ ਆਇਆ ਮੈਂ ਨਾ ਤੁਹਾਨੂੰ, ਇੱਕ ਚੀਜ਼ ਦਾ ਇਸ ਚੀਜ਼ ਦਾ ਦਾਅਵਾ ਕਰਦਾ ਵਾਂ ਵੀ ਇੱਕ ਲੌਂਗ ਦੇ ਵਿੱਚ ਇੰਨੀ ਕੁ ਸ਼ਕਤੀ ਆ, ਇੰਨੀ ਕੁ ਸ਼ਕਤੀ ਆ ਕਿ ਇੰਨੀ ਕੁ ਸ਼ਕਤੀ ਆ ਕਿ ਅੱਜ ਤੱਕ ਕਿਸੇ ਵੀ ਚੀਜ਼ ਦੇ ਵਿੱਚ ਇੰਨੀ ਤਾਕਤ ਨਹੀਂ ਪਾਈ ਗਈ।
ਹੂੰ ਹੂੰ
ਇੱਕ ਲੌਂਗ ਅਗਰ ਤੁਸੀਂ ਖਾਂਦੇ ਹੋ ਤੇ ਅੱਧਾ ਕਿਲੋ ਬਟਨ ਨੌਨ ਵੈਜ ਇੱਕ ਪਾਸੇ ਔਰ ਇੱਕ ਲੌਂਗ ਇੱਕ ਪਾਸੇ, ਬਰਾਬਰ ਕਰਾਮਾਤ ਆ ਇੱਕ ਲੌਂਗ ਦੇ ਵਿੱਚ ਜੇ ਤੁਸੀਂ ਲੈਂਦੇ ਹੋ।
ਜੀ ਜੀ
ਲੌਂਗ ਦੇ ਨਾਲ ਤੁਸੀਂ ਆਪਦਾ ਡਾਈਜੈਸ਼ਨ ਸਿਸਟਮ, ਲੌਂਗ ਦੇ ਨਾਲ ਤੁਸੀਂ ਆਪਦਾ ਪੇਟ ਜਿਹੜਾ ਤੁਹਾਡਾ ਸਾਫ਼ ਹੀ ਨਹੀਂ ਹੋ ਰਿਹਾ, ਜਿਨ੍ਹਾਂ ਨੂੰ ਗੱਡੀ ਨਹੀਂ ਆ ਰਹੀ, ਲੌਂਗ ਲੈਣ ਲੱਗ ਜਾਓ, ਗੱਡੀ ਆਉਣ ਲੱਗ ਜੇਗੀ। ਜਿਨ੍ਹਾਂ ਦਾ ਫੇਸ ਦਾ ਗਲੋ ਨਹੀਂ ਵੱਧ ਰਿਹਾ, ਲੌਂਗ ਵਧਾਏਗਾ। ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ, ਲੌਂਗ ਸਹੀ ਕਰੇਗਾ। ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ, ਲੌਂਗ ਸਹੀ ਕਰੇਗਾ। ਜਿਨ੍ਹਾਂ ਦੇ ਹੱਥ ਪੈਰ ਸੋ ਰਹੇ ਨੇ, ਲੌਂਗ ਸਹੀ ਕਰੇਗਾ। ਔਰ ਅੱਜ ਇਸੇ ਲੌਂਗ ਦਾ ਇੱਕ ਐਡਾ ਕਰਾਮਾਤੀ ਫਾਰਮੂਲਾ ਲੈ ਕੇ ਆਏ ਆ, ਐਡਾ ਕਰਾਮਾਤੀ ਨੁਸਖਾ ਲੈ ਕੇ ਆਏ, ਕਿਉਂਕਿ ਦੇਖੋ ਹਰ ਵਾਰ ਦੀ ਤਰ੍ਹਾਂ ਜਿਹੜੀ ਚੀਜ਼ ਟੇਬਲ ਤੇ ਰੱਖਾਂਗੇ ਆਰਗੈਨਿਕ ਹੋਏਗੀ, ਨੈਚੁਰਲ ਹੋਏਗੀ, ਦੁਨਿਆਵੀ ਨਹੀਂ ਹੋਏਗੀ। ਔਰ ਇਹ ਆਰਗੈਨਿਕ ਵਾ, ਇਹਦੇ ਨਾਲ ਅੱਜ ਇਹਦਾ ਇੱਕ ਮਿਲਾਪ ਬਣਾ ਕੇ ਇਹਨੂੰ ਅੱਜ ਇੱਕ ਆਪਾਂ ਲਿਕੁਇਡ ਫਾਰਮ 'ਚ ਲਿਆ ਕੇ ਪਾਣੀ ਦੇ ਵਿੱਚ ਮਿਕਸ ਕਰਕੇ ਟਾਈਫਾਇਡ ਦੀ ਦਵਾਈ ਬਣਾ ਕੇ ਲੈ ਕੇ ਆਏ ਹਾਂ।
ਟਾਈਫਾਇਡ ਦੀ ਦਵਾਈ ਲੌਂਗ ਨੂੰ।
ਬਿਲਕੁਲ ਜੀ, ਹਾਂਜੀ।
ਜੀ ਜੀ। ਅੱਛਾ, ਬਣਾਉਣੀ ਕਿਵੇਂ? ਪਰ ਆਹ ਕੀ ਚੀਜ਼ ਰੱਖੀ ਹੈ ਜੀ? ਇਹ ਲੌਂਗਾਂ ਦਾ ਪਾਣੀ ਹੈ ਜੀ?
ਨਹੀਂ ਨਹੀਂ ਫਰੂਕੀ ਸਾਹਿਬ, ਇਹ ਆਪਣੇ ਇਲੈਕਟ੍ਰੋ ਹੋਮੋਪੈਥੀ, ਨਾਗੀ ਇਲੈਕਟ੍ਰੋ ਹੋਮੋਪੈਥੀ ਸੈਂਟਰ ਦਾ ਅੱਜ ਇੱਕ ਇਦਾਂ ਦਾ ਬਾਕਮਾਲ ਬ੍ਰਹਮਾਸਤਰ ਤਿਆਰ ਕੀਤਾ ਜਿੰਦੀ ਰਿਸਰਚ ਐਂਡ ਡਿਵੈਲਪਮੈਂਟ ਖੁਦ ਨਾਗੀ ਇਲੈਕਟ੍ਰੋ ਹੋਮੋਪੈਥੀ ਸੈਂਟਰ ਵੱਲੋਂ ਕੀਤੀ ਗਈ ਆ, ਜਿਹੜੀ ਕਿ ਤੁਹਾਡੇ ਸਰੀਰ ਦੇ ਵਿੱਚ ਪੰਜਾਹ ਘੋੜਿਆਂ ਨਾਲੋਂ ਵੱਧ ਭੱਜਣ ਦੀ ਸ਼ਕਤੀ, ਪੰਜਾਹ ਗਧਿਆਂ ਨਾਲੋਂ ਵੱਧ ਮਜ਼ਦੂਰੀ ਕਰਨ ਦੀ ਸ਼ਕਤੀ ਔਰ ਦਸ ਹਾਥੀਆਂ ਨਾਲੋਂ ਵੱਧ ਤੁਹਾਡੇ ਅੰਦਰ ਸ਼ਕਤੀ ਪੈਦਾ ਕਰਨ ਵਾਲਾ ਅੱਜ ਇਦਾਂ ਦਾ ਇੱਕ ਇਮਿਊਨਿਟੀ ਬੂਸਟਰ ਤਿਆਰ ਕੀਤਾ ਵਾ ਜਿੰਨੇ ਤੁਹਾਨੂੰ ਘੋੜੇ ਵਾਂਗ ਭੱਜਣ ਲਾ ਦੇਣਾ।
ਕੀ ਬਾਤ ਹੈ।
ਬਿਲਕੁਲ
ਅੱਛਾ, ਇਹ ਸਾਨੂੰ ਨੁਸਖਾ ਫਾਰਮੂਲਾ ਦੱਸੋ ਜੀ, ਕਿਵੇਂ ਬਣਨਾ ਇਹ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਨੂੰ ਦੱਸਣ ਵਾਲੇ ਆ।
ਬਿਲਕੁਲ ਬਿਲਕੁਲ ਜੀ, ਨੁਸਖਾ ਫਾਰਮੂਲਾ ਬਹੁਤ ਹੀ ਸਿੰਪਲ ਤੇ ਸਾਦਾ ਵਾ। ਦੋ ਗਲਾਸ ਪਾਣੀ ਤੁਸੀਂ ਸਭ ਤੋਂ ਪਹਿਲਾਂ ਲੈਣੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰਨਾ, ਉਹਦੇ ਵਿੱਚ ਹੀ ਸਿਰਫ ਇੱਕ ਤੇ ਦੋ, ਦੋ ਲੌਂਗ ਤੁਸੀਂ ਉਹਦੇ ਵਿੱਚ ਪਾਉਣੇ ਆ ਔਰ ਉਹਨਾਂ ਨੂੰ ਉਦੋਂ ਤੱਕ ਬੋਇਲ ਕਰਨਾ ਵਾ ਜਦੋਂ ਤੱਕ ਦੋ ਗਲਾਸ ਦਾ ਇੱਕ ਗਲਾਸ ਪਾਣੀ ਨਾ ਰਹਿ ਜਾਵੇ।
ਠੀਕ ਹੈ।
ਜਦੋਂ ਇੱਕ ਗਲਾਸ ਪਾਣੀ ਰਹਿ ਜਾਏਗਾ, ਉਸ ਤੋਂ ਬਾਅਦ ਉਹਨੂੰ ਪੁੰਨੀ ਲਾ ਕੇ ਲੌਂਗਾਂ ਨੂੰ ਬਾਹਰ ਕੱਢ ਕੇ ਉਸ ਪਾਣੀ ਨੂੰ ਆਪਾਂ ਪੁਣ ਲਵਾਂਗੇ। ਪੁਣਨ ਤੋਂ ਬਾਅਦ ਪਾਣੀ ਦਾ ਇੱਕ ਗਲਾਸ ਕੁਛ ਇੱਦਾਂ ਤਰ੍ਹਾਂ ਦਾ ਤੁਹਾਨੂੰ ਰੂਬਰੂ ਹੋਏਗਾ ਔਰ ਇਹ ਇੱਕ ਗਲਾਸ ਤੁਹਾਡੇ ਸਰੀਰ ਦਾ ਬਦਲੇਗਾ ਇਤਿਹਾਸ।
ਮਤਲਬ ਇਤਿਹਾਸ ਕਿਵੇਂ ਜੀ?
ਬਿਲਕੁਲ ਜੀ, ਜਦੋਂ ਤੁਹਾਨੂੰ ਟਾਈਫਾਇਡ ਸਹੀ ਹੋ ਜਾਏਗਾ ਤਾਂ ਤੁਹਾਡਾ ਇਤਿਹਾਸ, ਜਿਹੜੀ ਤੁਹਾਡੇ ਸਰੀਰ ਦੇ ਅੰਦਰ ਵੀਕਨੈਸ ਬਦਲੇਗੀ, ਤੁਹਾਡਾ ਇਤਿਹਾਸ, ਜਿਹੜਾ ਤੁਹਾਡਾ ਪੇਟ ਨਹੀਂ ਸਾਫ਼ ਹੋ ਰਿਹਾ ਸਹੀ ਹੋ ਗਿਆ, ਤੁਹਾਡੇ ਸਰੀਰ ਦਾ ਇਤਿਹਾਸ। ਔਰ ਜਦੋਂ ਤੁਹਾਡੇ ਹੱਥ ਪੈਰ ਸੌਣੇ ਬੰਦ ਹੋ ਗਏ, ਸ਼ੂਗਰ ਦੀ ਸਮੱਸਿਆ ਸਹੀ ਹੋ ਗਈ, ਤਾਂ ਸਰੀਰ ਦਾ ਇਤਿਹਾਸ ਆਪਣੇ ਆਪ ਬਦਲਣ ਲੱਗ ਜਾਏਗਾ।
ਜੀ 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 ਅਸੀਂ ਸਮਝਾਂਗੇ ਕਿ ਕੀ ਕਰੇਗਾ ਇੱਕ ਗਲਾਸ, ਪਰ ਬ੍ਰਹਮਅਸਤਰ ਤੁਹਾਡਾ ਜਿਹੜਾ ਹਮੇਸ਼ਾ ਤੁਸੀਂ ਗੱਲ ਕਰਦੇ ਹੋ ਜੀ, ਇਹਦੇ 'ਚ ਟਾਈਫਾਇਡ 'ਚ ਕੰਮ ਕਰੇਗਾ?
ਬਿਲਕੁਲ ਫਰੂਕੀ ਸਾਹਿਬ, ਕਿਵੇਂ ਨਹੀਂ ਕੰਮ ਕਰੂਗਾ? ਇਹ ਬ੍ਰਹਮਸਤਰ ਇਹ ਸਪੈਸ਼ਲ ਹੈ ਹੀ ਕ੍ਰੋਨਿਕਲ ਡਿਸੀਜ਼, ਕਿਉਂਕਿ ਟਾਈਫਾਇਡ ਨਾਰਮਲ ਡਿਸੀਜ਼ ਨਹੀਂ ਆ, ਇਹ ਕ੍ਰੋਨਿਕਲ ਡਿਸੀਜ਼ ਆ।
ਠੀਕ ਹੈ, ਠੀਕ ਹੈ।
ਕਿਉਂਕਿ ਇਹ ਇੱਕ ਇੱਕ ਬੁਖਾਰ ਨਾਰਮਲ ਆਉਣਾ ਉਹ ਤਾਂ ਦਿਨਾਂ 'ਚ, ਇਹ ਸਾਲਾਂ ਬੱਧੀ ਅਜੇ ਲੋਕਾਂ ਦੇ ਟਾਈਫਾਇਡ, ਪੁਰਾਣੇ ਤੋਂ ਪੁਰਾਣਾ ਟਾਈਫਾਇਡ, ਦਸ ਦਸ ਸਾਲ ਪੁਰਾਣਾ ਟਾਈਫਾਇਡ ਅੱਜ ਜਮ੍ਹਾਂ ਹੋਇਆ ਪਿਆ।
ਮੌਸਮੀ ਬੁਖਾਰ ਜਿਹੜਾ ਹੋ ਜਾਂਦਾ ਜੀ, ਮੌਸਮ ਦੇ ਨਾਲ ਵੀ ਟਾਈਫਾਇਡ ਹੋ ਜਾਂਦਾ ਬਹੁਤ ਲੋਕਾਂ ਨੂੰ।
ਬਿਲਕੁਲ ਬਿਲਕੁਲ ਵੀ ਉਹਦੇ ਲਈ ਵੀ ਬ੍ਰਹਮਸਤਰ ਬਾ ਕਮਾਲ ਆ। ਜਿਹੜਾ ਮੌਸਮੀ ਬੁਖਾਰ ਆ ਉਹਨੂੰ ਤਾਂ ਇਹ ਪਹਿਲੇ ਹੀ ਹਫਤੇ 'ਚ ਕੰਟਰੋਲ ਕਰੇਗਾ, ਤੇ ਜਿਹੜਾ ਹੈਗਾ ਕ੍ਰੋਨਿਕਲ ਜਿਹਨੂੰ ਬੋਲਦੇ ਆ ਟਾਈਫਾਇਡ, ਉਹਨੂੰ ਠੀਕ ਹੁੰਦਿਆਂ ਹੁੰਦਿਆਂ ਘੱਟੋ ਘੱਟ ਇੱਕ ਮੰਥ ਤਾਂ ਲੱਗੇਗਾ।
ਠੀਕ ਹੈ,
ਕਿਉਂਕਿ ਦੇਖੋ ਰਿਜ਼ਲਟ ਇਹਨੇ ਪਹਿਲੇ ਦਿਨ 'ਚ ਜਿਹੜੇ ਦਰਦਾਂ, ਜਿਹੜੇ ਸਿੰਪਟਮ ਆ ਰਹੇ ਆ, ਜਿਵੇਂ ਬਾਡੀ ਪੇਨ ਆ, ਮਸਲ ਪੇਨ ਆ, ਤੁਹਾਨੂੰ ਭੁੱਖ ਨਹੀਂ ਲੱਗ ਰਹੀ, ਮੂੰਹ ਦਾ ਸਵਾਦ, ਚਿੜਚਿੜਾ, ਉੱਠਣ ਨੂੰ ਮਨ, ਉਹ ਪਹਿਲੇ ਹਫਤੇ ਤੋਂ ਸਟਾਰਟ ਹੋ ਜਾਏਗਾ।
ਠੀਕ ਹੈ।
ਪਰ ਦੇਖੋ ਉਹਨੂੰ ਠੀਕ ਕਰਨ ਲਈ ਤਾਂ ਇੱਕ ਮੰਥ ਸਾਨੂੰ ਚਾਹੀਦਾ ਘੱਟੋ ਘੱਟ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਨਾਗੀ ਜੀ ਸਾਰੀ ਗੱਲਬਾਤ ਲਈ। ਹੁਣ ਆਖਿਰ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਕਟਾਰੀਆ ਸਾਹਿਬ, ਕੀ ਕਰੇਗਾ ਇੱਕ ਗਲਾਸ?
ਇੱਕ ਗਲਾਸ ਦੱਸਣ ਤੋਂ ਪਹਿਲਾਂ ਮੈਂ ਇੱਕ ਜ਼ਰੂਰੀ ਇਨਫੋਰਮੇਸ਼ਨ ਦੇਣਾ ਚਾਹੁੰਦਾ ਵਾਂ ਵੀ ਟਾਈਫਾਇਡ ਇਹ ਨਹੀਂ ਵੀ ਜਿਨ੍ਹਾਂ ਨੂੰ ਇਸ ਸਾਲ ਹੋਇਆ ਉਹਨਾਂ ਵਾਸਤੇ, ਕਈਆਂ ਨੂੰ ਵੀਹ ਸਾਲ ਟਾਈਫਾਇਡ ਲਗਾਤਾਰ ਹੁੰਦਾ, ਵੀ ਹਰ ਸਾਲ ਸਾਨੂੰ ਟਾਈਫਾਇਡ ਆਉਂਦਾ, ਕਈਆਂ ਨੂੰ ਪਿਛਲੇ ਪੱਚੀ ਸਾਲ ਤੋਂ ਰਿਹਾ। ਜਿੱਦਾਂ ਦਾ ਵੀ ਟਾਈਫਾਇਡ ਔਰ ਜਿੰਨੇ ਟਾਈਮ ਪੁਰਾਣਾ ਟਾਈਫਾਇਡ ਆ, ਇੱਕ ਗਲਾਸ ਉਹਨੂੰ ਕਵਰ ਕਰੇਗਾ। ਸਭ ਤੋਂ ਪਹਿਲਾਂ ਜਿਨ੍ਹਾਂ ਦੇ ਹੱਥ ਪੈਰ ਸੋ ਰਹੇ ਆ, ਇੱਕ ਗਲਾਸ ਪੀਓ, ਹੱਥ ਪੈਰ ਉਠਾਓ। ਜਿਨ੍ਹਾਂ ਦਾ ਸ਼ੂਗਰ ਲੈਵਲ ਬੈਲੈਂਸ ਨਹੀਂ ਆ ਰਿਹਾ, ਇੱਕ ਗਲਾਸ ਦੇ ਨਾਲ ਸ਼ੂਗਰ ਲੈਵਲ ਬੈਲੈਂਸ ਆਏਗਾ। ਜਿਨ੍ਹਾਂ ਦਾ ਡਾਈਜੈਸ਼ਨ ਸਿਸਟਮ ਜਮਾਂ ਹੀ ਨਸ਼ਟ ਹੋ ਚੁੱਕਾ ਵਾ, ਯਾਨੀ ਕਿ ਨਾ ਤਾਂ ਡਾਈਜੈਸਟ ਹੋ ਰਿਹਾ ਵਾ ਔਰ ਨਾ ਕੁਝ ਬਾਹਰ ਆ ਰਿਹਾ ਵਾ, ਉਹਨਾਂ ਦੇ ਲਈ ਇੱਕ ਗਲਾਸ ਵਰਦਾਨ ਸਾਹਿਤ ਹੋਏਗਾ। ਜਿਨ੍ਹਾਂ ਨੂੰ ਪੁਰਾਣਾ ਤੋਂ ਪੁਰਾਣਾ ਟਾਈਫਾਇਡ ਵਾ, ਟਾਈਫਾਇਡ ਖਤਮ ਕਰੇਗਾ। ਜਿਨ੍ਹਾਂ ਨੂੰ ਬੁਖਾਰ ਟੈਂਪਰੇਚਰ ਵੱਧ ਰਿਹਾ ਬੋਡੀ ਦਾ, ਉਹਨਾਂ ਵਾਸਤੇ ਇੱਕ ਗਲਾਸ ਤਿੰਨ ਦਿਨਾਂ ਦੇ ਵਿੱਚ ਅਸਰ ਕਰੇਗਾ ਹੀ ਕਰੇਗਾ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ ਨਾਗੀ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਗੱਲਬਾਤ ਕਰਨੀ ਹੋਵੇ ਆਪਣੇ ਰੋਗ ਬਾਬਤ, ਆਪਣੀ ਸਿਹਤ ਬਾਬਤ, ਮਿਲਣ ਦਾ ਕੀ ਜ਼ਰੀਆ?
ਬਿਲਕੁਲ ਜੀ, ਜਦੋਂ ਵੀ ਜਿਹਨੇ ਸਾਡੇ ਕੋਲ ਆਉਣਾ, ਉਹ ਉਹ ਸਾਨੂੰ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। jalandhar ਆਪਾਂ ਬੈਠੇ ਆ ਜੀ, ਗੜਾ road, Taj market bus stand ਤੋਂ ਮਾਤਰ ਜੇ ਤੁਸੀਂ ਤੁਰ ਕੇ ਆਉਂਦੇ ਹੋ ਦਸ ਮਿੰਟ ਦਾ ਰਸਤਾ, ਸਿੱਧਾ ਹੀ ਆਉਣਾ ਜੀ। ਗੜਾ ਰੋਡ ਫਾਟਕ ਦੀ ਲਾਈਨ ਪਾਰ ਕਰਕੇ, ਰੇਲਵੇ ਲਾਈਨ ਪਾਰ ਕਰਕੇ ਸਿੱਧੇ। ਅਗਰ ਤੁਸੀਂ ਆਟੋ ਤੇ ਆਉਂਦੇ ਤਾਂ ਪੰਜ ਮਿੰਟ ਦਾ ਰਸਤਾ। ਜਦੋਂ ਮਰਜ਼ੀ ਆਓ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਲਗਾਤਾਰ ਇੱਥੇ ਪੰਜ ਦਿਨ ਆਪਾਂ ਛੇ ਦਿਨ ਹੁੰਦੇ ਆ ਔਰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜੀ।
ਜੀ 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 ਅੱਛਾ ਅ, ਕਟਾਰੀਆ ਸਾਹਿਬ, ਫਿਰ ਇਹਦਾ ਇਨਟੇਕ ਕਿਵੇਂ ਕਰਨਾ ਹੈ ਬੈਸਟ ਰਿਜ਼ਲਟ ਲੈਣ ਵਾਸਤੇ? ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਲੌਂਗਾਂ ਵਾਲਾ ਪਾਣੀ ਹੈ, ਟਾਈਫਾਇਡ ਦੇ ਵਿੱਚ ਹਰ ਤਰ੍ਹਾਂ ਦੀ, ਹਰ ਉਮਰ ਦੇ ਵਿੱਚ ਜਿਹੜਾ ਬੜਾ ਵਧੀਆ ਰਿਜ਼ਲਟ ਦਿੰਦਾ ਹੈ।
ਬਿਲਕੁਲ ਜੀ ਬਿਲਕੁਲ। ਇਹਨੂੰ ਇਨਟੇਕ ਕਰਨ ਦਾ ਸਮਾਂ ਬਹੁਤ ਹੀ ਸਿੰਪਲ ਤੇ ਸਾਦਾ ਵਾ। ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤਾਂ ਇਹਨੂੰ ਬੋਇਲ ਕਰ ਲਿਆ। ਉਸ ਤੋਂ ਬਾਅਦ ਜਦੋਂ ਇਹ ਕੋਸਾ ਜਿਹਾ ਹੋ ਗਿਆ, ਯਾਨੀ ਕਿ ਪੀਣ ਜੋਗਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਦਿਨ ਦੇ ਵਿੱਚ ਦੋ ਵਾਰੀ ਲੈਣਾ ਵਾ। ਇੱਕ ਗਲਾਸ ਨੂੰ ਤੁਸੀਂ ਅੱਧਾ ਗਲਾਸ ਦੁਪਹਿਰ, ਸੋਰੀ, ਸਵੇਰ ਦੇ ਗਿਆਰਾਂ ਵਜੇ ਔਰ ਅੱਧਾ ਗਲਾਸ ਸ਼ਾਮੀ ਚਾਰ ਵਜੇ। ਇਹਨੂੰ ਤੁਸੀਂ ਦੋ ਕੈਟਾਗਰੀ ਦੇ ਵਿੱਚ, ਦੋ ਟਾਈਮ ਦੇ ਵਿੱਚ ਇਹਨੂੰ ਯੂਜ਼ ਕਰਨਾ ਵਾ।
ਜੀ ਜੀ ਲਗਾਤਾਰ ਯੂਜ਼ ਕਰਨੇ ਜੀ?
ਬਿਲਕੁਲ ਜੀ। ਹਾਂ, ਨਹੀਂ, ਲਗਾਤਾਰ ਨਹੀਂ ਇਹਨੂੰ ਆਪਾਂ ਯੂਜ਼ ਕਰਾਂਗੇ। ਇਹਦੇ 'ਚ ਸਭ ਤੋਂ ਵੱਡੀ ਸਾਵਧਾਨੀ ਹੀ ਇਹ ਆ ਕਿ ਤੁਸੀਂ ਇਹਨੂੰ ਲਗਾਤਾਰ ਨਹੀਂ ਲੈ ਸਕਦੇ। ਇਹਦੇ ਵਿੱਚ ਅੱਜ ਪੀ ਕੇ ਇੱਕ ਦਿਨ ਦਾ ਗੈਪ, ਫਿਰ ਪਰਸੋਂ, ਫਿਰ ਇੱਕ ਦਿਨ ਦਾ ਗੈਪ, ਯਾਨੀ ਹਫਤੇ ਦੇ ਵਿੱਚ ਤੁਸੀਂ ਇਹਨੂੰ ਤਿੰਨ ਦਿਨ ਯੂਜ਼ ਕਰਨਾ ਵਾ ਔਰ ਤਿੰਨ ਹਫਤੇ ਲਗਾਤਾਰ ਯੂਜ਼ ਕਰਨਾ ਵਾ। ਅਗਰ ਵਿੱਚ ਵਿਚਾਲੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਪਰੇਸ਼ਾਨੀ ਆਂਦੀ ਆ, ਤਾਂ ਤੁਸੀਂ ਆਪਦੇ ਨੇੜਲੇ ਡਾਕਟਰ ਨਾਲ ਕੰਸਰਨ ਕਰ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਲੌਂਗ ਤੇ ਇਹ ਲੌਂਗਾਂ ਵਾਲਾ ਪਾਣੀ ਹੈ ਅ, ਜਿਹੜਾ ਟਾਈਫਾਇਡ ਬੁਖਾਰ ਦੇ ਵਿੱਚ ਬੜਾ ਵਧੀਆ ਰੋਲ ਹੈ ਉਹ ਅਦਾ ਕਰ ਸਕਦਾ ਹੈ। ਕਿੰਨਾ ਵੀ ਪੁਰਾਣਾ ਬੁਖਾਰ ਹੋਵੇ, ਕਿੰਨੇ ਹੀ ਵਾਰ ਤੁਹਾਨੂੰ ਟਾਈਫਾਇਡ ਹੁੰਦਾ ਹੋਵੇ, ਵਾਰ-ਵਾਰ ਹੁੰਦਾ ਹੋਵੇ, ਜਿਨ੍ਹਾਂ ਦਾ ਬੁਖਾਰ ਲੱਥਦਾ ਹੀ ਨਹੀਂ, ਲਹਿੰਦਾ ਹੀ ਨਹੀਂ, ਥੱਕ ਗਏ ਨੇ, ਅੱਕ ਗਏ ਨੇ, ਪੱਕ ਗਏ ਨੇ ਡਾਕਟਰਾਂ ਕੋਲ ਜਾ ਜਾ ਕੇ, ਤਾਂ ਉਹਨਾਂ ਨੂੰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਵਾਰ ਇਹ ਲੌਂਗਾਂ ਵਾਲਾ ਪਾਣੀ ਵੀ ਸ਼ਕਤੀਸ਼ਾਲੀ ਪਾਣੀ ਹੈਗਾ ਜਿਹੜਾ ਉਹ ਇਸਤੇਮਾਲ ਕਰਕੇ ਦੇਖਣ, ਕਿਉਂਕਿ ਜਿਹੜਾ ਇਹ ਲੌਂਗਾਂ ਦੇ ਵਿੱਚ ਜਿਹੜੀ ਤਾਕਤ ਹੈ, ਜਾਨ ਹੈ, ਬਹੁਤ ਜ਼ਿਆਦਾ ਐਂਟੀ ਇਨਫਲੇਮੇਟਰੀ ਹੈਗਾ, ਐਂਟੀ ਬੈਕਟੀਰੀਅਲ ਹੈਗਾ, ਜਿਹੜਾ ਇਹ ਕਾਫੀ ਹੱਦ ਤੱਕ ਜਿਹੜਾ ਬੈਕਟੀਰੀਆ ਤੁਹਾਡੇ ਪੇਟ ਦੇ ਵਿੱਚ ਗਿਆ ਹੈ ਟਾਈਫਾਇਡ ਵਾਲਾ, ਉਸ ਨੂੰ ਖਤਮ ਕਰਕੇ ਤੁਹਾਨੂੰ ਇੱਕ ਸਿਹਤਮੰਦ ਤੰਦਰੁਸਤ ਸਰੀਰ ਜਿਹੜਾ ਉਹ ਦੇ ਸਕਦਾ ਹੈ। ਧੰਨਵਾਦ।